ਸਤਿ ਸ੍ਰੀ ਅਕਾਲ ਦੋਸਤੋ, ਅੱਜ ਦੀ ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਡੇ ਤੋਂ ਬੇਨਤੀ ਹੈ, ਜੇਕਰ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗਦੀ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਤੇ ਚਲੋ ਅੱਜ ਦੀ ਕਹਾਣੀ ਸ਼ੁਰੂ ਕਰਦੇ ਹਾਂ। ਇਹ ਕਹਾਣੀ ਇੱਕ ਇਹੋ ਜਿਹੇ ਆਦਮੀ ਦੀ ਹੈ ਜਿਸ ਨੇ ਸਿਰਫ ਇੱਕ ਇੰਕਜੈਟ ਪ੍ਰਿੰਟਰ ਅਤੇ ਕੁਝ ਡਿਟੇਲ ਦੀ ਜਾਣਕਾਰੀ ਰੱਖਣ ਦੀ ਕਲਾ ਦੇ ਕਾਰਨ Canada ਦੇ ਫਾਈਨੈਂਸ਼ੀਅਲ ਸੈਕਟਰ ਦੀ ਨੀਂਹ ਹਿਲਾ ਦਿੱਤੀ। ਉਸਨੇ ਆਪਣੇ ਅਪਰਾਧ ਦੀ ਦੁਨੀਆ ਨੂੰ ਵਧਾਉਣ ਲਈ ਨਾ ਤਾਂ ਕਿਸੇ ਵਾਇਲੈਂਸ ਦਾ ਸਹਾਰਾ ਲਿਆ ਅਤੇ ਨਾ ਹੀ ਧਮਕੀਆਂ ਦਾ, ਸਗੋਂ ਉਸਦੀ ਮਾਸਟਰਫੁਲਨੈਸ ਵਾਲੇ ਮਾਈਂਡ ਕਰਕੇ ਕੈਨੇਡੀਅਨ ਇਕੋਨਮੀ ਵਿੱਚ ਉਸ ਨੂੰ ਵੜਨ ਦਾ ਮੌਕਾ ਦਿੱਤਾ। ਇਹ ਕਹਾਣੀ ਸ਼ੁਰੂ ਹੁੰਦੀ ਹੈ 1974 ਵਿੱਚ ਵੈਸਟਰ ਦੇ ਲਾਗੇ ਰਿਵਰ ਕਨਾਰਡ ਨਾਂ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਵੈਸਲੇ ਵੀਵਰ ਦਾ ਜਨਮ ਹੁੰਦਾ ਹੈ। ਉਸ ਦਾ ਬਚਪਨ ਨਾਰਮਲ ਸੀ। ਉਸ ਦੇ ਲਿਵਿੰਗ ਪੇਰੈਂਟਸ ਨੇ ਉਸ ਦੀ ਅਕੈਡਮੀ ਪੁਸ਼ ਕਰਨ ਲਈ ਸਪੋਰਟ ਕੀਤਾ। ਛੋਟੀ ਜਿਹੀ ਉਮਰ ਤੋਂ ਹੀ ਉਸ ਨੂੰ ਕੰਪਿਊਟਰ ਤੇ ਇੰਟਰਨੈਟ ਦਾ ਸ਼ੌਕ ਸੀ, ਜਿਸ ਨੇ ਬਾਅਦ ਵਿੱਚ ਉਸ ਦੀ ਜ਼ਿੰਦਗੀ ਉੱਤੇ ਗਹਿਰਾ ਅਸਰ ਪਾਇਆ। ਟੀਨੇਜ ਦੇ ਦੌਰਾਨ ਵੈਸਲੇ ਆਪਣੇ ਕਲਾਸਮੇਟ ਦੇ ਨਾਲ ਫਿੱਟ ਹੋਣ ਵਿੱਚ ਸਟਰਗਲ ਕਰ ਰਿਹਾ ਸੀ, ਕਿਉਂਕਿ ਉਹ ਕੰਪਿਊਟਰ ਵਿੱਚ ਜ਼ਿਆਦਾ ਸ਼ੌਕ ਰੱਖਦਾ ਸੀ। ਇਸ ਲਈ ਉਸ ਦੇ ਸਭ ਤੋਂ ਵਧੀਆ ਦੋਸਤ ਕੰਪਿਊਟਰ ਹੀ ਬਣ ਗਏ। ਐਲਗੋਰਿਦਮ ਅਤੇ ਕੋਡਿੰਗ ਦੇ ਜ਼ਰੀਏ ਵੈਸਲੇ ਨੂੰ ਇੱਕ ਨਵਾਂ ਮਕਸਦ ਮਿਲਿਆ, ਪਰ ਇਹ ਡਿਜੀਟਲ ਦੁਨੀਆ ਦੀ ਐਬਸੈਸ਼ਨ ਨੇ ਉਸ ਨੂੰ ਕਲਾਸ ਅਤੇ ਪੀਰੀਅਡਸ ਵਿੱਚੋਂ ਆਊਟਕਾਸਟ ਬਣਾ ਦਿੱਤਾ। ਆਪਣੇ ਸੈੱਲ ਤੋਂ ਨਿਕਲਣ ਅਤੇ ਦੋਸਤ ਵਿੱਚ ਐਕਸੈਪਟੈਂਸ ਪਾਉਣ ਦੇ ਲਈ ਵੈਸਲੇ ਅਤੇ ਉਸ ਦੇ ਇੱਕ ਦੋਸਤ ਨੇ ਮਿਲ ਕੇ ਆਪਣੇ ਸਕੂਲ ਵਿੱਚ ਚੋਰੀ ਕਰਨ ਦਾ ਫੈਸਲਾ ਕੀਤਾ। ਉਹ ਦੋਨੋਂ ਮਿਲ ਕੇ ਇੱਕ ਐਸੀ ਚੋਰੀ ਕਰਨਾ ਚਾਹੁੰਦੇ ਸੀ ਜੋ ਉਹਨਾਂ ਨੂੰ ਥ੍ਰਿਲ ਦੇਵੇ ਅਤੇ ਉਹਨਾਂ ਦੀ ਸਟੈਂਡਿੰਗ ਨੂੰ ਵਧਾਵੇ। ਪਰ ਉਹਨਾਂ ਦਾ ਇਹ ਸੁਪਨਾ ਨੈਸ਼ਨਲ ਨਿਊਜ਼ ਬਣ ਗਿਆ। ਲੋਕਲ ਨਿਊਜ਼ਪੇਪਰ ਨੇ ਰਿਪੋਰਟ ਕੀਤਾ ਕਿ ਡਿਸਟ੍ਰਾਇਟ ਦੀ ਪ੍ਰੋਫੈਸ਼ਨਲ ਥੀਵਸ ਨੇ ਸਕੂਲ ਵਿੱਚ ਵੜ ਕੇ $70,000 ਤੋਂ ਵੱਧ ਦੇ ਇਕਵਿਪਮੈਂਟ ਚੁਰਾਏ ਸੀ। ਇਸ ਘਟਨਾ ਨੇ ਵੈਸਲੇ ਦੇ ਸੋਸ਼ਲ ਲਾਈਫ ਨੂੰ ਜਲਦੀ ਹੀ ਬਦਲ ਦਿੱਤਾ। ਅਚਾਨਕ ਉਹ ਅਟੈਂਸ਼ਨ ਦਾ ਸੈਂਟਰ ਬਣ ਗਿਆ ਅਤੇ ਉਸ ਦੀ ਨਈ ਪਪੂਲੈਰਿਟੀ ਨੇ ਉਸ ਨੂੰ ਐਕਸੈਪਟੈਂਸੀ ਦਿੱਤੀ ਜੋ ਉਹ ਚਾਹੁੰਦਾ ਸੀ, ਪਰ ਇਹ ਸਿਰਫ ਉਸ ਦੀ ਇਲੀਗਲ ਐਕਟੀਵਿਟੀ ਨਾਲ ਭਰੇ ਕਰੀਅਰ ਦੀ ਸ਼ੁਰੂਆਤ ਸੀ। ਉਹ ਸਿਰਫ ਪਪੂਲੈਰਿਟੀ ਨਹੀਂ ਚਾਹੁੰਦਾ ਸੀ, ਬਲਕਿ ਅਮੀਰ ਵੀ ਬਣਨਾ ਚਾਹੁੰਦਾ ਸੀ। ਪੈਸਾ ਕਮਾਉਣ ਦੀ ਇਹ ਖੁਆਇਸ਼ ਇੱਕ ਇਤਿਹਾਸਿਕ ਘਟਨਾ ਚੱਕਰ ਦੀ ਸ਼ੁਰੂਆਤ ਸੀ। ਵੈਸਲੇ ਵੀਵਰ ਨੇ ਪੈਸਾ ਪ੍ਰਿੰਟ ਕਰਨ ਦੀ ਦੁਨੀਆ ਵਿੱਚ ਕਦਮ ਰੱਖਿਆ। ਇਸ ਤੋਂ ਪਹਿਲਾਂ ਉਸਨੇ ਪਹਿਲਾਂ ਤੋਂ ਹੀ welfare card, cheques, insurance certificate ਵਰਗੇ ਅਫੀਸ਼ੀਅਲ ਡਾਕੂਮੈਂਟ ਨੂੰ ਫਰਜ਼ੀ ਕਰਨ ਦਾ ਐਕਸਪੀਰੀਅੰਸ ਹਾਸਲ ਕੀਤਾ ਸੀ। ਸਿਰਫ ਇਹੋ ਨਹੀਂ, ਵੀਵਰ ਨੇ ਗਿਫਟ ਸਰਟੀਫਿਕੇਟਸ ਵੀ ਫਰਜ਼ੀ ਕੀਤੇ ਸੀ। ਉਸਦੀ ਇਸ ਫਰਜ਼ੀ ਸਕਿੱਲ ਨੇ ਉਸ ਨੂੰ 1997 ਵਿੱਚ ਜੇਲ੍ਹ ਭੇਜ ਦਿੱਤਾ ਸੀ। ਉਦੋਂ ਉਸ ਨੂੰ 3 ਮਹੀਨੇ ਦੀ ਸਜ਼ਾ ਮਿਲੀ ਸੀ, ਪਰ ਇਹ ਸਜ਼ਾ ਉਸ ਨੂੰ ਰੋਕ ਨਹੀਂ ਸਕਦੀ ਸੀ। ਇਸ ਲਈ ਫਰਜ਼ੀ ਕੰਮ ਦੇ ਨਾਲ-ਨਾਲ ਵੈਸਲੇ ਦੇ ਦੂਸਰੇ ਬਿਜ਼ਨਸ ਜਿਵੇਂ ਪੀਟੀ ਅਤੇ ਮੈਰੀਜੁਆਨਾ ਦਾ ਪ੍ਰੋਡਕਸ਼ਨ ਵੀ ਸ਼ਾਮਿਲ ਸੀ, ਪਰ ਉਸ ਦਾ ਮੈਰੀਜੁਆਨਾ ਆਪਰੇਸ਼ਨ ਵੀ ਬਸਟ ਹੋ ਗਿਆ। ਹਾਲਾਂਕਿ ਵੈਸਲੇ ਨੂੰ ਇਸ ਦੇ ਲਈ ਕੋਈ ਜੇਲ੍ਹ ਨਹੀਂ ਮਿਲੀ, ਪਰ ਉਸ ਨੂੰ 18 ਮਹੀਨੇ ਵਾਸਤੇ ਹਾਊਸ ਅਰੈਸਟ ਦੀ ਸਜ਼ਾ ਦਿੱਤੀ ਗਈ ਅਤੇ ਨਾਲ ਹੀ 240 ਘੰਟੇ ਕਮਿਊਨਿਟੀ ਸਰਵਿਸ ਵੀ ਕਰਨਾ ਪਿਆ। ਵੈਸਲੇ ਦੀਆਂ ਖਾਹਿਸ਼ਾਂ ਬਹੁਤ ਵੱਡੀਆਂ ਸੀ ਅਤੇ ਉਸ ਨੂੰ ਬੜੀ ਹੀ ਜਲਦੀ ਕਿਸੇ ਵੀ ਤਰੀਕੇ ਨਾਲ ਪੈਸਾ ਕਮਾਉਣ ਦੀ ਖਾਹਿਸ਼ ਸੀ। ਹੁਣ ਉਸ ਨੇ ਖੁਦ ਪੈਸਾ ਪ੍ਰਿੰਟ ਕਰਨ ਦਾ ਆਈਡੀਆ ਸੋਚਿਆ। ਉਸ ਨੂੰ ਬਚਪਨ ਤੋਂ ਹੀ ਕੰਪਿਊਟਰ ਦਾ ਸ਼ੌਕ ਸੀ ਅਤੇ ਹੁਣ ਵਕਤ ਆ ਗਿਆ ਸੀ ਆਪਣੀ ਟੈਕਨੋਲੋਜੀ ਦੇ ਨਾਲੇਜ ਨੂੰ ਇਸਤੇਮਾਲ ਕਰਕੇ। ਉਸ ਨੇ ਬਚਪਨ ਵਿੱਚ ਇਸ ਟੈਕਨੋਲੋਜੀ ਦੇ ਜ਼ਰੀਏ 10 ਅਤੇ 20 ਡਾਲਰ ਦੇ ਬਿਲਸ ਨੂੰ ਫੇਕ ਬਣਾਇਆ ਸੀ। ਜੇਕਰ ਬਿਲਸ ਦਾ ਮਤਲਬ ਤੁਹਾਨੂੰ ਨਹੀਂ ਪਤਾ ਤਾਂ ਮੈਂ ਦੱਸਦਾ, ਅਮਰੀਕਾ ਵਿੱਚ ਨੋਟਾਂ ਨੂੰ ਬਿਲਸ ਕਹਿੰਦੇ ਹਨ। ਅਤੇ ਉਹ ਸੋਚ ਰਿਹਾ ਸੀ ਕਿਉਂ ਨਾ 100 ਡਾਲਰ ਦੇ ਬਿਲਸ ਨੂੰ ਨਕਲੀ ਬਣਾਇਆ ਜਾਵੇ। ਉਸਨੇ ਇਸ ਲਈ ਟਰਾਇਲ ਸ਼ੁਰੂ ਕੀਤਾ। ਇਸ ਵਾਰ ਰਿਜ਼ਲਟ ਉਸ ਦੀ ਮਰਜ਼ੀ ਤੋਂ ਬਹੁਤ ਦੂਰ ਸੀ। ਜਿਹੜੇ ਬਿੱਲ ਉਸਨੇ ਬਣਾਏ ਸੀ, ਉਹ ਅਸਲੀ ਕਰੰਸੀ ਤੋਂ ਬਿਲਕੁਲ ਵੱਖ ਸੀ ਅਤੇ ਕੋਈ ਵੀ ਇਸ ਨੂੰ ਆਸਾਨੀ ਨਾਲ ਫੜ ਸਕਦਾ ਸੀ। ਉਸਨੇ ਇਸ ਨੂੰ ਸੁਧਾਰਨ ਲਈ ਸਭ ਕੁਝ ਕੀਤਾ। ਉਸਨੇ ਆਪਣੇ ਨਕਲੀ ਬਿਲਸ ਦੀ ਕਾਪੀ ਕੀਤੀ ਅਤੇ ਉਹਨਾਂ ਨੂੰ ਸਮਝਣ ਦੀ ਕੋਸ਼ਿਸ਼ ਕੀਤੀ। ਉਸਨੇ ਅਸਲੀ 100 ਡਾਲਰ ਦੇ ਬਿਲਸ ਵਿੱਚੋਂ ਦੋ ਮੇਨ ਸਿਕਿਉਰਿਟੀ ਫੀਚਰਸ ਨੂੰ ਸਮਝ ਲਿਆ, ਜਿਸ ਨੂੰ ਉਸਨੇ ਆਪਣੇ ਫੇਕ ਕਰੰਸੀ ਵਿੱਚ ਸ਼ਾਮਿਲ ਨਹੀਂ ਕੀਤਾ ਸੀ। ਪਹਿਲੀ ਗਲਤੀ ਇਹ ਸੀ ਕਿ ਅਸਲੀ ਕਰੰਸੀ ਯੂਵੀ ਲਾਈਟ ਦੇ ਥੱਲੇ ਗਲੋ ਨਹੀਂ ਹੁੰਦੀ ਅਤੇ ਦੂਸਰੀ ਗਲਤੀ ਸੀ ਸਿਕਿਉਰਿਟੀ ਫਾਈਲ ਅਸਲੀ 100 ਡਾਲਰ ਵਿੱਚ ਪਾਲੀਮਰ ਡਾਟਸ, ਜੋ ਕਿ ਰੰਗ ਬਦਲ ਸਕਦੇ ਸੀ। ਇਹਨਾਂ ਨੂੰ ਸਮਝਣ ਤੋਂ ਬਾਅਦ ਵੀਵਰ ਨੂੰ ਇਹ ਸਮਝ ਲੱਗ ਗਿਆ ਸੀ ਕਿ ਪਰਫੈਕਟ ਕਰੰਸੀ ਛਾਪਣ ਲਈ ਉਸ ਦੇ ਘਰ ਵਿੱਚ ਮੌਜੂਦ ਇਕਵਿਪਮੈਂਟ ਕਾਫੀ ਨਹੀਂ। ਇਸ ਲਈ ਉਸਨੇ Canada ਅਤੇ ਯੂਐਸ ਦੇ ਪੇਪਰ ਫਾਈਲਸ ਅਤੇ ਇੱਕ ਵੈਂਡਰ ਨਾਲ ਕੰਟੈਕਟ ਕੀਤਾ। ਵਾਧੂ ਰਿਸਰਚ ਅਤੇ ਕੋਸ਼ਿਸ਼ ਤੋਂ ਬਾਅਦ ਵੀਵਰ ਨੇ ਇਹੋ ਜਿਹੇ ਕੰਪੋਨੈਂਟ ਲੱਭੇ ਜੋ ਉਸਦੇ ਇਸ ਅੰਪਾਇਰ ਨੂੰ ਬਣਾਉਣ ਦੀ ਚਾਬੀ ਬਣ ਸਕਦੀ ਸੀ। ਜਦੋਂ ਵੀਵਰ ਦੇ ਕੋਲ ਕਾਊਂਟਰਫੇਟ ਕਰੰਸੀ ਦੇ ਲਈ ਵਧੀਆ ਕੁਆਲਿਟੀ ਮਟੀਰੀਅਲ ਆ ਗਏ, ਤਾਂ ਉਸਨੇ ਫੈਸਲਾ ਕੀਤਾ ਕਿ ਉਹ ਪ੍ਰਿੰਟਿੰਗ ਆਪਣੇ ਸ਼ੈਲਟਰ ਪ੍ਰਿੰਟਰ ਉੱਤੇ ਕਰੇਗਾ। ਇਹ ਡਿਜ਼ਾਈਨ ਦਾ ਕਾਰਨ ਆਸਾਨ ਸੀ। ਇਹ ਜ਼ਿਆਦਾ ਅਤੇ ਵਧੀਆ ਕਾਪੀਆਂ 'ਚ ਤਿਆਰ ਕਰ ਸਕਦੇ ਸੀ। ਹੁਣ ਬਸ ਇੱਕ ਚੀਜ਼ ਬਚੀ ਸੀ, ਸਭ ਬਿੱਲ ਦੇ ਕੰਪੋਨੈਂਟ ਜੋ ਇਕੱਠੇ ਰੱਖਣਾ ਸੀ ਅਤੇ ਪ੍ਰਿੰਟਿੰਗ ਸ਼ੁਰੂ ਕਰਨੀ ਸੀ। ਪਰ ਪ੍ਰਿੰਟਿੰਗ ਸ਼ੁਰੂ ਕਰਨ ਤੋਂ ਪਹਿਲਾਂ ਉਸ ਨੂੰ ਇੱਕ ਵਿਸ਼ਵਾਸੀ ਬੰਦਿਆਂ ਦੀ ਟੀਮ ਚਾਹੀਦੀ ਸੀ ਜੋ ਪੈਸਾ ਕਮਾਉਣ ਬਾਰੇ ਸੋਚ ਰਹੇ ਸੀ। ਉਸ ਦੇ ਲਈ ਸਿਰਫ ਇੱਕ ਬੰਦਾ ਕਾਫੀ ਨਹੀਂ ਸੀ, ਤਾਂ ਉਹ ਆਪਣੇ ਪਾਰਟਨਰਸ ਨੂੰ ਲੱਭਣ ਲੱਗਾ। ਉਸਨੇ ਆਪਣੀ ਟੀਮ ਵਿੱਚ ਤਿੰਨ ਬੰਦੇ ਸ਼ਾਮਲ ਕੀਤੇ ਅਤੇ ਇਹ ਤਿੰਨ ਮਿਲ ਕੇ ਇੱਕ ਜ਼ਬਰਦਸਤ ਗਰੁੱਪ ਬਣ ਗਏ। ਟੀਮ ਦਾ ਪਹਿਲਾ ਬੰਦਾ ਸੀ ਡਸਟਿਨ, ਜਿਹੜਾ ਆਪਟੀਕਲ ਸਰਜਰੀ ਡਿਵਾਈਸ ਅਪਲਾਈ ਕਰਨ ਦੇ ਲਈ ਜ਼ਿੰਮੇਵਾਰ ਸੀ। ਇਹ ਇੱਕ ਔਖਾ ਕੰਮ ਸੀ ਕਿਉਂਕਿ ਇਸ ਵਿੱਚ ਹਾਈ ਲੈਵਲ ਦੀ ਸਾਵਧਾਨੀ ਅਤੇ ਡਿਟੇਲਸ ਉੱਤੇ ਧਿਆਨ ਦੇਣ ਦੀ ਜ਼ਰੂਰਤ ਸੀ। ਰਿਆਨ ਟੀਮ ਦਾ ਦੂਸਰਾ ਮੈਂਬਰ ਸੀ, ਜੋ ਕਿ ਕਾਊਂਟਰਫੇਟ ਕਰੰਸੀ ਉੱਤੇ ਕਲੀਅਰ ਕੋਟ ਅਪਲਾਈ ਕਰਨ ਦਾ ਕੰਮ ਕਰਦਾ ਸੀ ਤਾਂ ਕਿ ਇੰਕ ਸੀਲ ਹੋ ਜਾਏ, ਫੇਕ ਕਰੰਸੀ ਨੋਟ ਅਸਲੀ ਵਾਂਗ ਲੱਗੇ। ਅਤੇ ਤੀਸਰਾ ਐਂਥਨੀ, ਮਨੀ ਮੇਕਿੰਗ ਆਪਰੇਸ਼ਨ ਦੇ ਵੱਖ-ਵੱਖ ਪਹਿਲੂਆਂ ਨੂੰ ਸਮਝੇ।
ਉਹਨਾਂ ਦੇ ਇਸ ਕੰਮ ਨੂੰ ਕਈ ਮਹੀਨਿਆਂ ਦੀ ਮਿਹਨਤ ਦਾ ਨਤੀਜਾ ਇਹ ਹੋਇਆ ਕਿ ਅਸਲੀ ਕਰੰਸੀ ਵਾਂਗ ਦਿਖਣ ਵਾਲੇ ਕਾਊਂਟਰਫੇਟ 100 ਡਾਲਰ ਦੇ ਬਿੱਲ ਬਣਾ ਦਿੱਤੇ, ਜੋ ਕੈਨੇਡੀਅਨ ਅਥਾਰਟੀ ਨੇ ਕਦੀ ਨਹੀਂ ਦੇਖੇ ਸੀ। ਪਰ ਇਹ ਪ੍ਰੋਸੈਸ ਇੰਨਾ ਸਿੰਪਲ ਨਹੀਂ ਸੀ ਜਿੰਨਾ ਕਿਸੇ ਨੇ ਸੋਚਿਆ ਸੀ। ਉਹਨਾਂ ਨੇ Canada ਦੀ ਹਿਸਟਰੀ ਦਾ ਇੱਕ ਸਭ ਤੋਂ ਵੱਡਾ ਕ੍ਰਾਈਮ ਕੀਤਾ। ਵੈਸਲੇ ਅਤੇ ਉਸਦੀ ਟੀਮ ਨੇ 100 ਡਾਲਰ ਦੇ ਬਿੱਲ ਦੇ ਟੈਂਪਲੇਟ ਡਿਜ਼ਾਈਨ ਕੀਤੇ, ਉਸ ਦੇ ਫਰੰਟ ਅਤੇ ਬੈਕ ਤੇ ਧਿਆਨ ਨਾਲ ਕੰਮ ਕੀਤਾ। ਉਹਨਾਂ ਨੇ ਇਹ ਕੋਸ਼ਿਸ਼ ਕੀਤੀ ਕਿ ਨੋਟ ਦੀ ਹਰ ਇੱਕ ਚੀਜ਼ ਅਸਲੀ ਵਾਂਗ ਛਪੀ ਹੋਵੇ, ਕਿਉਂਕਿ ਉਹਨਾਂ ਦਾ ਪੂਰਾ ਕੰਮ ਇਸੇ ਉੱਪਰ ਸੀ। 100 ਡਾਲਰ ਦਾ ਕਾਊਂਟਰਫੇਟ ਕਰਨਾ ਇੱਕ ਔਖਾ ਕੰਮ ਸੀ। ਇਹ ਆਮ ਜਾਂਚ ਤੋਂ ਲੈ ਕੇ ਸੁਪਰ ਸਟੋਰ ਤੱਕ ਅਤੇ ਐਡਵਾਂਸ ਕਾਊਂਟਰਫੇਟ ਡਿਟੈਕਸ਼ਨ ਮੈਥਡ ਤੱਕ ਬੈਂਕ ਵਿੱਚ ਬਿੱਲ ਨੂੰ ਹਰ ਲੈਵਲ ਉੱਤੇ ਸਿਕਿਉਰਿਟੀ ਪਾਸ ਕਰਨਾ ਸੀ। ਵੈਸਲੇ ਅਤੇ ਉਸਦੀ ਟੀਮ ਇਸ ਚੈਲੰਜ ਨੂੰ ਚੰਗੀ ਤਰ੍ਹਾਂ ਜਾਣਦੀ ਸੀ। ਇਸ ਲਈ ਉਹਨਾਂ ਨੇ ਛੋਟੀ ਤੋਂ ਛੋਟੀ ਚੀਜ਼ਾਂ ਉੱਤੇ ਕੰਮ ਕੀਤਾ, ਜਿਵੇਂ ਬ੍ਰਾਈਟਨੈਸ, ਸੈਚੂਰੇਸ਼ਨ ਅਤੇ ਬਿੱਲ ਦੇ ਕਲਰ ਨੂੰ ਐਡਜਸਟ ਕਰਨਾ। ਬਿੱਲ ਤੇ ਛਪਣ ਵਾਲੇ ਫੋਟੋ ਨੂੰ ਵੀ ਅਸਲੀ ਵਾਂਗ ਦਿਖਾਉਣ ਦੀ ਕੋਸ਼ਿਸ਼ ਕੀਤੀ। ਕਈ ਰਾਤਾਂ ਜਾਗਣ ਤੋਂ ਬਾਅਦ ਉਹਨਾਂ ਨੇ ਇਹੋ ਜਿਹਾ ਟੈਂਪਲੇਟ ਬਣਾ ਲਿਆ ਜੋ ਅਸਲੀ 100 ਡਾਲਰ ਦੇ ਬਿੱਲ ਜਿੰਨਾ ਹੀ ਸਾਫ਼ ਸੀ। ਕਿਸੇ ਹੋਰ ਗਿਰੋਹ ਨੂੰ ਇਸ ਕਾਮਯਾਬੀ ਦੀ ਖੁਸ਼ੀ ਹੁੰਦੀ, ਪਰ ਵੈਸਲੇ ਐਕਸਪਰਟ ਸੀ, ਤਾਂ ਉਸ ਨੇ ਇਹ ਇੰਸ਼ੋਰ ਕੀਤਾ ਕਿ ਬਿੱਲ ਉੱਤੇ ਕੋਈ ਕਮੀ ਨਾ ਰਹਿ ਜਾਵੇ। ਇਸ ਸਮਝਦਾਰੀ ਕਾਰਨ ਉਸ ਨੂੰ ਅਤੇ ਉਸ ਦੀ ਟੀਮ ਨੂੰ ਇਹ ਪਤਾ ਲਗਾਉਣ ਵਿੱਚ ਮਦਦ ਕੀਤੀ ਕਿ ਕਾਊਂਟਰਫੇਟ ਬਿੱਲ ਵਿੱਚ ਇੱਕ ਜ਼ਰੂਰੀ ਫੀਚਰ ਗਾਇਬ ਸੀ। ਇਹ ਆਪਟੀਕਲ ਸਿਕਿਉਰਿਟੀ ਡਿਵਾਈਸ ਸੀ। ਇਹ ਡਿਵਾਈਸ ਇੱਕ ਐਸੇ ਫਾਈਲ ਦੇ ਵਾਂਗ ਹੈ ਜੋ ਵੇਖਣ ਤੇ ਰੰਗ ਬਦਲਦੀ ਹੈ। ਇਸ ਫੀਚਰ ਨੂੰ ਬਣਾਉਣਾ ਇੱਕ ਵੱਖਰਾ ਚੈਲੰਜ ਸੀ ਅਤੇ ਟੀਮ ਨੂੰ ਵੱਖਰੀ ਜਾਣਕਾਰੀ ਦੀ ਜ਼ਰੂਰਤ ਸੀ। ਹੁਣ ਮੁਸ਼ਕਿਲ ਇਹ ਸੀ ਕਿ ਵੈਸਲੇ ਇੱਕ ਗੈਰ ਕਾਨੂੰਨੀ ਕੰਮ ਕਰ ਰਿਹਾ ਸੀ, ਇਸ ਲਈ ਉਹ ਬਾਹਰ ਤੋਂ ਮਦਦ ਵੀ ਨਹੀਂ ਮੰਗ ਸਕਦਾ ਸੀ। ਉਸ ਨੂੰ ਇਸ ਦਾ ਸਲਿਊਸ਼ਨ ਆਪ ਲੱਭਣਾ ਸੀ ਅਤੇ ਲੱਭਿਆ ਵੀ। ਇਸ ਦੇ ਲਈ ਵੈਸਲੇ ਨੇ ਕਈ ਫਾਈਲ ਬਣਾਉਣ ਵਾਲੀਆਂ ਕੰਪਨੀਆਂ ਵਿੱਚ ਘੁੰਮਿਆ ਅਤੇ ਇੱਕ ਕੰਪਨੀ ਪ੍ਰੋ ਕਾਸਟਮ ਗ੍ਰਾਫਿਕਸ ਦਾ CEO ਬਣਨ ਦਾ ਨਾਟਕ ਕੀਤਾ। ਉਸ ਦੀ ਇਸੇ ਚਲਾਕੀ ਦੇ ਕਾਰਨ ਉਸ ਨੂੰ ਫਾਈਲ ਮਟੀਰੀਅਲ ਮਿਲ ਗਿਆ ਜਿਸ ਨੂੰ ਉਹ ਲੱਭ ਰਿਹਾ ਸੀ। ਪਰ ਹਜੇ ਵੀ ਕੰਮ ਸੌਖਾ ਨਹੀਂ ਸੀ। ਹੁਣ ਵੈਸਲੇ ਅਤੇ ਉਸ ਦੀ ਟੀਮ ਨੂੰ ਸਿਕਿਉਰਿਟੀ ਫੀਚਰ ਨੂੰ ਐਗਜ਼ੈਕਟ ਲਗਾਉਣ ਦਾ ਤਰੀਕਾ ਲੱਭਣਾ ਸੀ ਜਿਸ ਨਾਲ ਉਹ ਅਸਲੀ ਲੱਗੇ। ਵੈਸਲੇ ਦਾ ਇਰਾਦਾ ਪੈਸੇ ਬਣਾਉਣ ਦਾ ਸੀ, ਤਾਂ ਉਸ ਨੇ ਇਸ ਦਾ ਵੀ ਹੱਲ ਲੱਭ ਲਿਆ। ਉਸ ਦੀ ਇਹ ਕਾਬਲੀਅਤ ਮਨੀ ਮੇਕਿੰਗ ਆਪਰੇਸ਼ਨ ਦਾ ਮਾਸਟਰਮਾਈਂਡ ਬਣ ਗਿਆ। ਹੁਣ ਸਾਰੀਆਂ ਚੀਜ਼ਾਂ ਪੂਰੀਆਂ ਹੋ ਗਈਆਂ ਸੀ ਅਤੇ ਚਾਰ ਬੰਦੇ ਫਾਈਨਲੀ ਕਾਊਂਟਰਫੇਟ ਮਨੀ ਪ੍ਰਿੰਟ ਕਰਨ ਦੇ ਲਈ ਤਿਆਰ ਸੀ। ਉਹ ਹਰ ਬੀਤੇ ਦਿਨ ਦੇ ਨਾਲ-ਨਾਲ ਜ਼ਿਆਦਾ ਤੋਂ ਜ਼ਿਆਦਾ ਫਾਇਦੇ ਉੱਪਰ ਨਜ਼ਰ ਰੱਖਣੀ ਸ਼ੁਰੂ ਕੀਤੀ। ਉਹ ਇਸ ਕੰਮ ਵਿੱਚ ਇੰਨੇ ਮਾਹਿਰ ਹੋ ਗਏ ਸੀ ਕਿ ਇਹ ਕੰਮ ਜੋ ਪਹਿਲਾਂ ਛੋਟੇ ਲੈਵਲ ਤੇ ਸ਼ੁਰੂ ਹੋਇਆ ਸੀ, ਹੁਣ ਇੱਕ ਵੱਡੇ ਤੌਰ ਤੇ ਮਨੀ ਮੇਕਿੰਗ ਬਿਜ਼ਨਸ ਬਣ ਗਿਆ ਸੀ। ਇਸ ਕ੍ਰਾਈਮ ਵਿੱਚ ਸ਼ਾਮਲ ਮਸ਼ੀਨਾਂ ਨੂੰ ਨਵਾਂ ਕੀਤਾ ਗਿਆ ਅਤੇ ਕਾਊਂਟਰਫੇਟ ਬਿੱਲ ਨੂੰ ਹੋਰ ਵਧੀਆ ਬਣਾਉਣ ਲਈ ਐਡਵਾਂਸ ਸਾਫਟਵੇਅਰ ਖਰੀਦੇ ਗਏ। ਸਿਰਫ ਕੁਝ ਹਫ਼ਤਿਆਂ ਦੇ ਅੰਦਰ ਹੀ ਇੱਕ ਵਾਰੀ 'ਚ 1 ਲੱਖ ਡਾਲਰ ਦੇ ਕਾਊਂਟਰਫੇਥ ਬਿੱਲ ਬਣਾਉਣ ਦੀ ਸ਼ਮਤਾ ਹਾਸਲ ਕਰ ਲਈ ਸੀ। ਹਾਈਡ੍ਰੋਲਿਕ ਲੇਜ਼ਰ ਪੇਪਰ ਕਟਰ ਦੀ ਵਜ੍ਹਾ ਨਾਲ ਵੈਸਲੇ ਬਾਰਬਰ ਨੂੰ ਪਤਾ ਸੀ ਕਿ ਜੇਕਰ ਉਸ ਦੀ ਕਾਊਂਟਰਫੇਥ ਬਿੱਲ ਨੂੰ ਅਸਲੀ ਬਿੱਲ ਦੇ ਨਾਲ ਮਿਲਾਉਣਾ ਹੈ ਤਾਂ ਦੋਨਾਂ ਨੂੰ ਮਿਲਦਾ-ਜੁਲਦਾ ਦਿਖਣਾ ਚਾਹੀਦਾ ਹੈ। ਇਹ ਹੁਣ ਇੱਕ ਅਜੀਬ ਅਤੇ ਇੰਟਰਸਟਿੰਗ ਚੈਲੰਜ ਸੀ, ਕਿਉਂਕਿ ਬਿੱਲ ਉੱਪਰ ਵੇਅਰ ਅਤੇ ਟੇਅਰ ਉਦੋਂ ਹੁੰਦਾ ਹੈ ਜਦੋਂ ਇਹ ਇਕੋਨਮੀ ਵਿੱਚ ਕੁਝ ਸਮੇਂ ਲਈ ਘੁੰਮਣ, ਪਰ ਇਹੋ ਜਿਹਾ ਲੱਗਦਾ ਸੀ ਕਿ ਵੈਸਲੇ ਦੇ ਕੋਲ ਹਰ ਇੱਕ ਚੀਜ਼ ਦਾ ਸੋਲਿਊਸ਼ਨ ਸੀ। ਇਸ ਪ੍ਰੋਬਲਮ ਨੂੰ ਹੱਲ ਕਰਨ ਦੇ ਲਈ ਨਿਊਲੀ ਪ੍ਰਿੰਟਡ ਕਾਊਂਟਰਫੇਥ ਬਿੱਲ ਨੂੰ ਇੱਕ ਡਰਾਇਰ ਵਿੱਚ ਕਲੇ ਪੋਕਰ ਚਿਪਸ ਦੇ ਨਾਲ ਪਾਇਆ ਗਿਆ ਅਤੇ ਲਗਭਗ 11 ਮਿੰਟ ਤੱਕ ਘੁਮਾਇਆ ਗਿਆ। ਇਸ ਤੋਂ ਬਾਅਦ ਉਸ ਨੂੰ ਬਾਹਰ ਕੱਢਿਆ ਗਿਆ ਅਤੇ ਹੁਣ ਬਿੱਲ ਅਸਲੀ ਬਿੱਲ ਵਾਂਗ ਲੱਗ ਰਹੇ ਸੀ। ਹੁਣ ਬਾਜ਼ਾਰ ਵਿੱਚ ਬਿੱਲ ਦਾ ਟੈਸਟ ਕਰਨਾ ਸੀ ਅਤੇ ਰਿਜ਼ਲਟ ਵੈਸਲੇ ਦੀ ਟੀਮ ਦੇ ਹਰ ਮੈਂਬਰ ਲਈ ਸਰਪ੍ਰਾਈਜ਼ ਸੀ। ਕਾਊਂਟਰਫੇਥ ਬਿੱਲ ਬਿਨਾਂ ਫੜੇ ਚੱਲ ਗਏ। ਉਹ ਅਸਲੀ ਕਰੰਸੀ ਵਾਂਗ ਦਿਖਦੇ ਸੀ, ਇਸ ਲਈ ਲੋਕਾਂ ਨੂੰ ਕੋਈ ਸ਼ੱਕ ਨਹੀਂ ਹੋਇਆ। ਵੈਸਲੇ, ਐਂਥਨੀ, ਡੈਸਟਿਨ ਅਤੇ ਰਿਆਨ ਹੁਣ ਆਪਣੇ ਆਪ ਨੂੰ ਬੇਇੰਤਹਾ ਦੌਲਤ ਦੀ ਉਚਾਈ ਉੱਪਰ ਬੈਠੇ ਹੋਏ ਦੇਖ ਰਹੇ ਸੀ, ਪਰ ਉਹਨਾਂ ਦੇ ਇਸੇ ਬੇਇੰਤਹਾ ਦੌਲਤ ਦੇ ਸ਼ੌਕ ਨੇ ਉਹਨਾਂ ਨੂੰ ਮੁਸ਼ਕਿਲਾਂ ਵਿੱਚ ਪਾ ਦਿੱਤਾ। ਚਾਰੋਂ ਮੈਂਬਰਾਂ ਨੇ ਲਗਜ਼ਰੀ ਲਾਈਫ ਜੀਣਾ ਸ਼ੁਰੂ ਕਰ ਦਿੱਤਾ, ਜੋ ਉਹਨਾਂ ਨੇ ਕਦੇ ਸੋਚਿਆ ਨਹੀਂ ਸੀ। ਲਗਜ਼ਰੀ ਕਾਰ ਤੋਂ ਲੈ ਕੇ ਡਿਜ਼ਾਈਨਰ ਕੱਪੜੇ ਪਾਉਣ ਲੱਗ ਪਏ। ਇਹ ਹੁਣ ਉਹਨਾਂ ਦੇ ਇਲੀਗਲ ਕੰਮਾਂ ਦੀ ਗਵਾਹੀ ਦੇ ਰਹੇ ਸੀ। ਹੁਣ ਇੰਨੀ ਕਮਾਈ ਦੇ ਬਾਵਜੂਦ ਵੀ ਉਹ ਕਈ-ਕਈ ਘੰਟੇ ਤੱਕ ਜਾਗਦੇ ਰਹਿੰਦੇ ਸੀ। ਇਸ ਵਿੱਚ ਜ਼ਿਆਦਾਤਰ ਸਮਾਂ ਸ਼ਾਪਿੰਗ ਵਿੱਚ ਲੱਗਦਾ ਸੀ। ਵੈਸਲੇ ਨੂੰ ਲਗਜ਼ਰੀ ਕਾਰ ਦਾ ਸ਼ੌਕ ਸੀ ਅਤੇ ਉਸ ਦੀ ਇਲੀਗਲ ਦੌਲਤ ਨੇ ਜਿੰਨੀ ਮਰਜ਼ੀ ਕਾਰ ਖਰੀਦਣ ਦੀ ਇਜਾਜ਼ਤ ਦਿੱਤੀ, ਪਰ ਕਦੇ-ਕਦੇ ਸ਼ੌਕ ਨੂੰ ਗ੍ਰਹਿਣ ਲੱਗ ਜਾਂਦਾ ਹੈ ਅਤੇ ਇਹੋ ਕੁਝ ਵੈਸਲੇ ਵੀਵਰ ਦੇ ਨਾਲ ਹੋਇਆ। ਜਿਵੇਂ ਹੀ ਪੈਸਾ ਆਉਣ ਲੱਗਾ, ਵੈਸਲੇ ਨੇ ਇੱਕ top of the line Mustang Cobra ਖਰੀਦੀ, ਕਿਉਂਕਿ ਉਹ ਇਸ ਕਾਰ ਦੇ ਮਾਡਲ ਨਾਲ ਪਿਆਰ ਕਰਦਾ ਸੀ। ਉਸ ਨੇ ਕਾਰ ਨੂੰ ਹਾਈ ਅਤੇ ਮੋਡੀਫਾਈ ਕਰਾਉਣ ਬਾਰੇ ਸੋਚਿਆ ਅਤੇ ਇਸ ਨੂੰ ਕਾਮਯਾਬੀ ਦਾ ਸਿੰਬਲ ਬਣਾਉਣ ਬਾਰੇ ਸੋਚਿਆ ਅਤੇ ਇੱਥੇ ਉਸ ਨੇ ਇੱਕ ਇਹੋ ਜਿਹੀ ਗਲਤੀ ਕੀਤੀ ਜਿਸ ਕਾਰਨ ਉਸ ਦੀ ਜ਼ਿੰਦਗੀ ਹਮੇਸ਼ਾ ਦੇ ਲਈ ਬਰਬਾਦ ਹੋਣ ਵਾਲੀ ਸੀ। ਵੈਸਲੇ ਨੇ ਆਪਣੇ ਕਾਰ ਦੇ ਪਹੀਆਂ ਉੱਪਰ ਆਪਣੇ ਫੇਵਰੇਟ ਰਿਮ ਲਗਾਉਣ ਬਾਰੇ ਸੋਚਿਆ ਤਾਂ ਉਹ ਇੱਕ ਡੀਲਰ ਕੋਲ ਗਿਆ। ਰਿਮ ਲੈਣ ਤੋਂ ਬਾਅਦ ਜਦੋਂ ਪੇਮੈਂਟ ਕਰਨ ਦੀ ਵਾਰੀ ਆਈ ਤਾਂ ਵੈਸਲੇ ਨੇ ਕਾਊਂਟਰਫੇਥ ਕਰੰਸੀ ਨਾਲ ਪੇਮੈਂਟ ਕਰਨ ਦਾ ਇੱਕ ਚੰਗਾ ਆਈਡੀਆ ਸਮਝਿਆ। ਡੀਲਰ ਨੇ ਜਦੋਂ ਬਿਲਸ ਦੀ ਅਥੈਂਟਿਸਿਟੀ ਚੈੱਕ ਕੀਤੀ ਤਾਂ ਉਸ ਨੂੰ ਕੁਝ ਖਰਾਬੀ ਮਹਿਸੂਸ ਹੋਈ, ਕਿਉਂਕਿ ਕਈ ਬਿਲਸ ਉੱਪਰ ਸੇਮ ਸੀਰੀਅਲ ਨੰਬਰ ਪ੍ਰਿੰਟ ਸੀ। ਇਹ ਮੂਵਮੈਂਟ ਵੈਸਲੀ ਵੀਵਰ ਦੇ ਮਨੀ ਮੇਕਿੰਗ ਐਮਪਾਇਰ ਦਾ ਟਰਨਿੰਗ ਪੁਆਇੰਟ ਬਣ ਗਿਆ। ਡੀਲਰ ਨੇ ਕਾਊਂਟਰਫੇਥ ਬਿੱਲ ਦੀ ਜਾਣਕਾਰੀ ਅਥਾਰਟੀ ਨੂੰ ਦਿੱਤੀ, ਪਰ ਉਸ ਨੂੰ ਇਹ ਨਹੀਂ ਸੀ ਪਤਾ ਕਿ ਉਸਨੇ Canada ਦੇ ਸਭ ਤੋਂ ਵੱਡੇ ਕ੍ਰਿਮੀਨਲ ਦੇ ਖਿਲਾਫ ਸ਼ਿਕਾਇਤ ਕੀਤੀ ਸੀ। ਜਦੋਂ ਅਥਾਰਟੀ ਨੂੰ ਸੀਰੀਅਲ ਨੰਬਰ ਵਾਲੇ ਕਾਊਂਟਰਫੇਥ ਬਿੱਲ ਬਾਰੇ ਪਤਾ ਲੱਗਾ ਤਾਂ ਉਹ ਅਲਰਟ ਹੋਣਾ ਸ਼ੁਰੂ ਹੋ ਗਏ। ਅਥਾਰਟੀ ਨੇ ਇਸ ਦੀ ਜਾਂਚ ਸ਼ੁਰੂ ਕੀਤੀ ਅਤੇ ਜਲਦੀ ਹੀ ਵੈਸਲੀ ਵੀਵਰ Canada ਦੀ ਲਾ ਇਨਫੋਰਸਮੈਂਟ ਏਜੰਸੀ ਦੇ ਰਡਾਰ ਉੱਤੇ ਆ ਗਿਆ। ਇਸ ਤੋਂ ਪਹਿਲਾਂ ਵੈਸਲੇ ਇਹਨਾਂ ਅਥਾਰਟੀਆਂ ਤੋਂ ਬਚ ਕੇ ਰਹਿੰਦਾ ਸੀ, ਪਰ ਉਸ ਦੀ ਇਸ ਗਲਤੀ ਕਰਕੇ ਉਹ ਫੜਿਆ ਗਿਆ। ਜਦੋਂ ਏਜੰਸੀਆਂ ਨੇ ਕਨਫਰਮ ਕਰ ਲਿਆ ਕਿ ਉਹਨਾਂ ਦਾ ਨਿਸ਼ਾਨਾ ਸਹੀ ਹੈ, ਤਾਂ ਏਜੰਸੀਆਂ ਦਾ ਅਗਲਾ ਚੈਲੰਜ ਸੀ ਚਾਰੋਂ ਇਲੀਗਲ ਮਨੀ ਮੇਕਿੰਗ ਮੈਂਬਰਾਂ ਨੂੰ ਫੜਨਾ, ਇਸ ਲਈ ਉਹਨਾਂ ਦੇ ਖਿਲਾਫ ਐਵੀਡੈਂਸ ਇਕੱਠਾ ਕਰਨਾ ਸੀ। ਇਸ ਲਈ ਏਜੰਸੀਆਂ ਨੇ ਵੈਸਲੀ ਅਤੇ ਉਸਦੀ ਟੀਮ ਮੈਂਬਰਾਂ ਉੱਪਰ ਨਜ਼ਰ ਰੱਖਣੀ ਸ਼ੁਰੂ ਕਰ ਦਿੱਤੀ। ਉਹਨਾਂ ਦੇ ਉੱਪਰ 24 ਘੰਟੇ ਨਜ਼ਰ ਰੱਖੇ ਜਾਣ ਲੱਗ ਪਏ। ਜਦੋਂ ਉਹਨਾਂ ਨੂੰ ਇਸ ਗੱਲ ਬਾਰੇ ਪਤਾ ਲੱਗਾ ਤਾਂ ਉਹ ਹਰ ਤਰੀਕੇ ਨਾਲ ਬਚਣ ਦੀ ਕੋਸ਼ਿਸ਼ ਕਰਦੇ ਆਪਣੇ ਫੋਨ ਨੰਬਰ ਵੀ ਲਗਾਤਾਰ ਬਦਲਣਾ ਸ਼ੁਰੂ ਕਰ ਦਿੱਤਾ, ਕਿਉਂਕਿ ਚਾਰੋਂ ਮੈਂਬਰ ਕਿਸੇ ਵੀ ਹਾਲਤ ਵਿੱਚ ਫੜੇ ਨਹੀਂ ਜਾਣਾ ਚਾਹੁੰਦੇ ਸੀ। ਵੈਸਲੀ ਖਾਸ ਤੌਰ ਤੇ ਜੇਲ੍ਹ ਜਾਣ ਤੋਂ ਡਰਦਾ ਸੀ, ਪਰ ਫਿਰ ਵੀ ਅਰੈਸਟ ਦੇ ਡਰ ਤੋਂ ਬਿਨਾਂ ਉਹਨਾਂ ਨੇ ਆਪਣੇ ਕਾਊਂਟਰਫੇਟਿੰਗ ਆਪਰੇਸ਼ਨ ਨੂੰ ਜਾਰੀ ਰੱਖਿਆ। ਉਹਨਾਂ ਨੇ ਕਾਊਂਟਰਫੇਟ $100 ਦੇ ਬਿੱਲ, ਜੋ ਅਸਲੀ ਬਿੱਲ ਦੇ ਵਾਂਗ ਲੱਗਦੇ ਸੀ, ਉਹਨਾਂ ਦੀ ਹਾਈ ਡਿਮਾਂਡ ਸੀ। ਇਸ ਲਈ ਉਹ ਦਿਨ ਰਾਤ ਨਕਲੀ ਨੋਟ ਪ੍ਰਿੰਟ ਕਰਦੇ ਰਹਿੰਦੇ ਸੀ। ਆਪਰੇਸ਼ਨ ਇੰਨਾ ਵੱਡਾ ਹੋ ਗਿਆ ਸੀ ਕਿ ਉਹ ਖੁਦ ਇਸ ਨੂੰ ਕੰਟਰੋਲ ਨਹੀਂ ਕਰ ਪਾ ਰਹੇ ਸੀ। ਹੁਣ ਉਹ ਇਹੋ ਜਿਹੇ ਬਬਲ ਵਿੱਚ ਪੈ ਗਏ ਸੀ ਜਿੱਥੋਂ ਉਹ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਨਹੀਂ ਕਰ ਰਹੇ ਸੀ। ਜਦੋਂ ਵੈਸਲੇ ਅਤੇ ਉਸ ਦੇ ਬਾਕੀ ਮੈਂਬਰਾਂ ਨੂੰ ਲੱਗਣ ਲੱਗਾ ਕਿ ਉਹ ਅਥਾਰਟੀ ਦੀ ਨਜ਼ਰ ਤੋਂ ਦੂਰ ਹੋ ਗਏ ਹਨ, ਉਸ ਵੇਲੇ ਏਜੰਸੀ ਉਹਨਾਂ ਦੇ ਕਾਊਂਟਰਫੀਟਿੰਗ ਦੇ ਖਿਲਾਫ ਐਕਸ਼ਨ ਲੈਣ ਤਿਆਰੀ ਕਰ ਰਹੀ ਸੀ। ਅਕਤੂਬਰ 2000 ਤੱਕ ਅਥਾਰਟੀ ਨੇ ਵੀਵਰ ਅਤੇ ਉਸਦੇ ਟੀਮ ਦੇ ਖਿਲਾਫ ਇੱਕ ਫੁੱਲ ਸਕੇਲ ਆਪਰੇਸ਼ਨ ਸ਼ੁਰੂ ਕਰ ਦਿੱਤਾ। ਕਾਫੀ ਸਬੂਤ ਇਕੱਠਾ ਕਰ ਲਿੱਤੇ ਗਏ। ਟਾਈਮ ਬਹੁਤ ਕ੍ਰਿਟੀਕਲ ਸੀ। ਸਬੂਤ ਇਕੱਠਾ ਕਰਨ ਤੋਂ ਬਾਅਦ ਲਾ ਇਨਫੋਰਸਮੈਂਟ ਕਾਊਂਟਰ ਉੱਥੇ ਸਰਚ ਵਾਰੰਟ ਦੇ ਨਾਲ ਪਹੁੰਚੇ। ਉਹਨਾਂ ਨੇ ਵੈਸਲੇ ਦੇ ਆਪਰੇਸ਼ਨ ਦੇ ਹਰ ਪਹਿਲੂ ਨੂੰ ਧਿਆਨ ਨਾਲ ਦੇਖਿਆ। ਉੱਥੇ ਨਕਲੀ ਬਿਲਸ ਟੇਬਲ ਉੱਤੇ ਵਿਛੇ ਹੋਏ ਸੀ। ਮਸ਼ੀਨਾਂ ਨੂੰ ਮਿਲਾ ਕੇ ਕੁਆਟਰ ਮਿਲੀਅਨ ਡਾਲਰ ਤੋਂ ਜ਼ਿਆਦਾ ਕਾਊਂਟਰਫੇਟ ਬਿਲਸ ਪਏ ਹੋਏ ਸੀ। ਇਹ ਸਾਫ਼ ਸਾਬਤ ਕਰ ਰਿਹਾ ਸੀ ਕਿ ਵੈਸਲੇ ਦੀ ਟੀਮ ਇੱਕ ਇਲੀਗਲ ਕੰਮ ਕਰ ਰਹੀ ਸੀ। ਅਥਾਰਟੀ ਇਹਨਾਂ ਨੂੰ ਰੰਗੇ ਹੱਥ ਫੜ ਲੈਂਦੀ ਹੈ। ਇਹਨਾਂ ਨੇ ਅਥਾਰਟੀ ਤੋਂ ਬਚਣ ਲਈ ਬਥੇਰੇ ਕੋਸ਼ਿਸ਼ ਕੀਤੀ, ਪਰ ਲਾਸਟ ਵਿੱਚ ਇਹ ਫੜੇ ਹੀ ਗਏ। ਜਦੋਂ ਕਾਨੂੰਨੀ ਕਾਰਵਾਈ ਸ਼ੁਰੂ ਹੋਈ ਤਾਂ ਇਹ ਸਾਫ਼ ਹੋ ਗਿਆ ਕਿ ਰਿਆਨ, ਡਸਟਿਨ ਅਤੇ ਐਂਥਨੀ ਨੇ ਕਾਊਂਟਰਫੇਟ ਕਰੰਸੀ ਨੂੰ ਬਣਾਉਣ ਲਈ ਵੈਸਲੇ ਦਾ ਸਾਥ ਦਿੱਤਾ ਸੀ ਅਤੇ ਇਹਨਾਂ ਦੀ ਛੋਟੀ ਭੂਮਿਕਾ ਸੀ। ਇਸ ਲਈ ਐਂਥਨੀ ਅਤੇ ਡਸਟਿਨ ਨੂੰ ਇਸ ਵਿੱਚ ਸ਼ਾਮਿਲ ਹੋਣ ਕਰਕੇ 2 ਸਾਲ ਦੀ ਸਜ਼ਾ ਹੋਈ ਅਤੇ ਵੈਸਲੇ ਮਾਸਟਰਮਾਈਂਡ ਸੀ, ਇਸ ਲਈ ਇਸ ਨੂੰ 5 ਸਾਲ ਦੀ ਸਜ਼ਾ ਹੋਈ। ਅਥਾਰਟੀ ਨੇ ਇੰਨੇ ਵੱਡੇ ਫੇਕ ਬਿੱਲ ਬਣਾਉਣ ਵਾਲੇ ਗਿਰੋਹ ਦਾ ਅੰਤ ਕਰ ਦਿੱਤਾ ਸੀ ਅਤੇ ਕਈ ਕੁਆਟਰ ਮਿਲੀਅਨ ਡਾਲਰ ਤੋਂ ਜ਼ਿਆਦਾ ਕਾਊਂਟਰਫੇਟ ਬਿੱਲ ਦੇ ਨਾਲ-ਨਾਲ ਪ੍ਰੋਡਿਊਸ ਕਰਨ ਵਾਲੇ ਸਮਾਨ ਅਤੇ ਮਸ਼ੀਨਾਂ ਨੂੰ ਸੀਜ਼ ਕਰ ਲਿੱਤਾ ਗਿਆ। ਜੇਲ੍ਹ ਵਿੱਚ ਰਹਿਣ ਦੇ ਬਾਵਜੂਦ ਵੈਸਲੇ ਪੈਸਾ ਕਮਾਉਣ ਦਾ ਇਰਾਦਾ ਨਹੀਂ ਛੱਡਦਾ ਹੈ, ਚਾਹੇ ਉਹ ਕਾਨੂੰਨੀ ਹੋਵੇ ਜਾਂ ਗੈਰ ਕਾਨੂੰਨੀ। 5 ਸਾਲ ਜੇਲ੍ਹ ਵਿੱਚ ਰਹਿਣ ਤੋਂ ਬਾਅਦ ਉਹ ਅਗਸਤ 2006 ਵਿੱਚ ਬਾਹਰ ਆਉਂਦਾ ਹੈ ਅਤੇ ਉਹ ਰਿਚਮੈਂਡ ਹਿੱਲ ਓਂਟਾਰੀਓ ਗਿਆ ਅਤੇ ਫੋਨ ਵੇਚਣਾ ਸ਼ੁਰੂ ਕੀਤਾ। ਪਰ ਫੋਨ ਵੇਚਣ ਦਾ ਕੰਮ ਉਸ ਦਾ ਸੁਪਨਾ ਨਹੀਂ ਸੀ। ਉਸਨੇ ਉਸ ਵਕਤ ਮਾਰਕੀਟ ਟ੍ਰੇਡਿੰਗ ਦੇ ਬਾਰੇ ਸਿੱਖਿਆ ਅਤੇ ਉਸ ਤੋਂ ਬਾਅਦ ਉਸਨੇ ਇੱਕ ਕੰਸਲਟਿੰਗ ਫਰਮ ਬਣਾਈ, ਜਿਸ ਨੂੰ ਗੋਲਡ ਬ੍ਰਿਜ ਫਾਈਨੈਂਸ਼ੀਅਲ ਇਨਕਮ ਕਿਹਾ ਗਿਆ, ਜੋ ਬਿਨਾਂ ਰਜਿਸਟ੍ਰੇਸ਼ਨ ਦੇ ਫਾਈਨੈਂਸ਼ੀਅਲ ਸਰਵਿਸ ਦਿੰਦੀ ਸੀ। ਇਸ ਦੇ ਨਾਲ ਵੀਵਰ ਨੇ ਡਿਜੀਟਲ ਕਰੰਸੀ ਸਟਾਰਟਅਪ ਨੂੰ ਵੀ ਫਾਊਂਡ ਕੀਤਾ, ਜਿਸ ਨੂੰ ਕ੍ਰਿਪਟੋ ਕਰੰਸੀ ਕਿਹਾ ਗਿਆ।
ਇਹ ਕ੍ਰਿਪਟੋ ਕਰੰਸੀ ਨੂੰ ਸਟੋਰ ਕਰਨ ਅਤੇ ਟ੍ਰੇਡ ਕਰਨ ਦਾ ਪਲੇਟਫਾਰਮ ਸੀ। ਇਹ ਜਾਣ ਕੇ ਉਸ ਦਾ ਪਾਸਟ ਉਸ ਦੀ ਕੰਪਨੀ ਨੂੰ ਪਬਲਿਕਲੀ ਲਿਸਟ ਕਰਨ ਦੀ ਕੋਸ਼ਿਸ਼ ਕਰ ਸਕਦੀ ਹੈ, ਉਸਨੇ ਇਸ ਨੂੰ ਵੈਸਲੀ ਕਾਇਮ ਦੇ ਅਲਾਇੰਸ ਦੇ ਅੰਡਰ ਕਰਨ ਦੀ ਕੋਸ਼ਿਸ਼ ਕੀਤੀ। ਪਰ 2011 ਵਿੱਚ ਓਂਟਾਰੀਓ ਸਿਕਿਉਰਿਟੀ ਦੇ ਨੂੰ ਇਹ ਲੱਭਾ ਕਿ ਵੀਵਰ ਅਨਰਜਿਸਟਰਡ ਇਨਵੈਸਟਮੈਂਟ ਐਡਵਰਟਾਈਜ਼ਿੰਗ ਅਤੇ ਸਟਾਕ ਟ੍ਰੇਡਿੰਗ ਵਿੱਚ ਸ਼ਾਮਲ ਸੀ। ਉਸਨੇ ਆਪਣੀ ਗਲਤੀ ਮੰਨੀ ਅਤੇ ਉਸ ਨੂੰ 90 ਦਿਨ ਦੀ ਜੇਲ੍ਹ ਹੋ ਗਈ ਅਤੇ 2 ਸਾਲ ਦਾ ਪ੍ਰੋਵੀਜ਼ਨ ਵੀ। ਪਰ ਫਿਰ ਵੀ ਵੈਸਲੇ ਦਾ ਕੰਮ ਟ੍ਰੇਡਿੰਗ ਤੱਕ ਹੀ ਨਹੀਂ ਰੁਕਿਆ। ਉਸਨੇ ਪਹਿਲਾਂ ਵੀ ਮੈਰੀਨ ਗੈਰ ਕਾਨੂੰਨੀ ਤਰੀਕੇ ਨਾਲ ਉਗਾਉਣ ਦੀ ਕੋਸ਼ਿਸ਼ ਕੀਤੀ ਸੀ ਅਤੇ ਉਸਨੇ 2010 ਵਿੱਚ ਇਸ ਨੂੰ ਦੁਬਾਰਾ ਉਗਾਉਣ ਦੀ ਕੋਸ਼ਿਸ਼ ਕੀਤੀ। ਇਸ ਵਾਰ ਉਹ ਇੱਕ ਫਰਮ ਦੇ ਲੈਂਡ ਉੱਪਰ। 2017 ਵਿੱਚ ਉਸਨੇ ਟੋਰਾਂਟੋ ਲਾਇਸੈਂਸਿੰਗ ਅਤੇ ਸਟੈਂਡਰਡ ਕਮੇਟੀ ਨੂੰ ਆਪਣੇ ਨਾਲ ਜੋੜਿਆ ਅਤੇ ਜੈਫ ਮੋਰਿਸ ਦੇ ਅਲਾਇੰਸ ਦਾ ਇਸਤੇਮਾਲ ਕਰਦੇ ਹੋਏ ਉਸਨੇ ਕੈਨਾਬਾਈ ਐਸਟੈਬਲਿਸ਼ਮੈਂਟ ਨੂੰ ਰੈਗੂਲੇਟ ਕਰਨ ਦੀ ਰੈਕਮੈਂਡੇਸ਼ਨ ਦਿੱਤੀ। ਇੱਕ ਸਾਲ ਬਾਅਦ 2018 ਵਿੱਚ Canada ਵਿੱਚ ਰੀਕ੍ਰੀਏਸ਼ਨਲ ਮੈਰੀਹੁਆਨਾ ਯੂਜ਼ ਕੈਨਵਾਜ਼ ਐਕਟ ਦੇ ਤਹਿਤ ਲੀਗਲਾਈਜ਼ ਕੀਤਾ ਗਿਆ। ਜਲਦ ਹੀ ਵੈਸਲੇ ਨੇ ਦਾਅਵਾ ਕੀਤਾ ਕਿ ਉਸਨੇ ਇਸ ਸਟੋਰ ਦੇ ਲਈ ਇੱਕ ਚਿਨਕਾਫ ਦੇ ਫਾਈਨਾਂਸ ਨੂੰ ਮਦਦ ਕੀਤੀ ਹੈ, ਪਰ CBC news ਦੀ ਜਾਂਚ ਨੇ ਇਹ ਖੁਲਾਸਾ ਕਰ ਦਿੱਤਾ ਕਿ ਅਸਲ ਵਿੱਚ ਇਸ ਦਾ ਫਾਊਂਡਰ ਅਤੇ ਮੇਨ ਮਾਲਕ ਵੈਸਲੇ ਹੀ ਹੈ ਅਤੇ ਉਸ ਦੀ ਪਤਨੀ ਮਿਸਾਲ ਕੰਪਨੀ ਦੀ ਡਾਇਰੈਕਟਰ ਸੀ। ਹਾਲਾਂਕਿ ਉਹਨਾਂ ਨੂੰ ਇਸ ਲਈ ਕੋਈ ਜੇਲ੍ਹ ਨਹੀਂ ਹੋਈ। ਵੈਸਲੇ ਵੀਵਰ ਦਾ ਨਾਂ ਹਮੇਸ਼ਾ ਦੇ ਲਈ Canada ਦੇ ਸਭ ਤੋਂ ਵੱਡੇ ਕਾਊਂਟਰਫੀਟਿੰਗ ਆਪਰੇਸ਼ਨ ਨਾਲ ਜੁੜਿਆ ਰਹੇਗਾ। ਉਸ ਦੇ ਟੈਕਨੀਕਲ ਦਿਮਾਗ ਦੇ ਕਰਕੇ Canada ਦੇ ਇਕੋਨਮੀ ਨੂੰ ਖਤਰੇ ਵਿੱਚ ਪਾ ਦਿੱਤਾ ਸੀ। ਇੱਥੋਂ ਪਤਾ ਲੱਗਦਾ ਹੈ ਕਿ ਇੰਟੈਲੀਜੈਂਸੀ ਦਾ ਜੇਕਰ ਸਹੀ ਇਸਤੇਮਾਲ ਕੀਤਾ ਜਾਵੇ ਤਾਂ ਉਹ ਬਹੁਤ ਕੁਝ ਕਰ ਸਕਦੀ ਹੈ, ਪਰ ਜੇ ਉਸ ਦਾ ਗਲਤ ਇਸਤੇਮਾਲ ਕੀਤਾ ਜਾਵੇ ਤਾਂ ਉਹ ਖਤਰੇ ਵਿੱਚ ਵੀ ਪਾ ਸਕਦੀ ਹੈ। ਤੁਹਾਨੂੰ ਇਹ ਕਹਾਣੀ ਕਿਹੋ ਜਿਹੀ ਲੱਗੀ, ਸਾਨੂੰ ਕਮੈਂਟ ਵਿੱਚ ਜ਼ਰੂਰ ਦੱਸਣਾ ਅਤੇ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਨਾ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ ਜੀ।